Pathankot ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਦ ਥਾਣਾ ਨੰਗਲਭੂਰ ਪੁਲਿਸ ਨੇ 3 ਬਦਮਾਸ਼ਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਇੱਕ ਪਿਸਤੌਲ, ਇੱਕ ਗੱਡੀ, ਇੱਕ ਕਾਰਤੂਸ ਅਤੇ 51 ਗ੍ਰਾਮ ਹੈਰੋਇਨ ਸਹਿਤ 65,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ DSP city Sumer Singh Mann ਦਾ ਕਹਿਣਾ ਹੈ ਕਿ ਥਾਣਾ ਨੰਗਲਭੂਰ ਪੁਲਿਸ ਨੇ ਇਹਨਾਂ ਤਿੰਨਾਂ ਬਦਮਾਸ਼ਾਂ ਨੂੰ ਨਾਕਾ ਮੀਰਥਲ ਤੋਂ ਗ੍ਰਿਫਤਾਰ ਕੀਤਾ ਹੈ। ਇਹਨਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਹਨ।
ਜੀ, ਜਿਹੜਾ ਆਪਣਾ ਮੁਕੱਦਮਾ ਆਪਾਂ ਦਰਜ ਕੀਤਾ ਹੈ, FIR number 20, 17/6/25 ਨੂੰ ਜਿਹੜਾ ਇਹ ਮੁਕੱਦਮਾ ਦਰਜ ਹੋਇਆ ਜੀ, ਅੰਡਰ ਸੈਕਸ਼ਨ 21, 27A, 61, 85 NDPS act. ਇਸ ਮੁਕੱਦਮੇ 'ਚ ਇਸ ਤਰ੍ਹਾਂ ਹੈ ਕਿ ਇੱਕ ਜਿਹੜਾ ਬੜਾ ਹੀ ਮਸ਼ਹੂਰ ਸਾਡੇ ਇੱਥੇ ਪੈਡਲਰ ਸੀ ਲੜਕਾ ਰਾਹੁਲ ਅੰਡਾ, ਉਹਦੇ ਉੱਪਰ ਆਪਾਂ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ, ਜਿਹੜੇ ਬੰਦੇ ਇਹ ਨਸ਼ੇ ਵੇਚਣ ਵਾਲੇ ਕੰਮਾਂ 'ਚ ਲੱਗੇ ਆ, ਉਹਨਾਂ ਦੀ ਸਾਰੀ ਡਿਟੇਲਸ ਆਪਣੇ ਕੋਲ ਅਵੇਲੇਬਲ ਹੁੰਦੀ ਹੈ। ਉਹਨਾਂ 'ਤੇ ਆਪਾਂ ਲਗਾਤਾਰ ਹੀ ਜਿਹੜੇ ਆ ਆਪਰੇਸ਼ਨ ਪਲਾਨ ਕਰਨੇ ਆ ਤੇ ਖਾਸ ਕਰ ਜਿਹੜੇ ਇਹਨਾਂ ਦੇ ਮੇਨ ਬੰਦੇ ਆ, ਉਹਨਾਂ 'ਤੇ ਆਪਣੀ ਬਹੁਤ ਹੀ ਪੈਣੀ ਨਿਗਾਹ ਰਹਿੰਦੀ ਹੈ। ਰਾਹੁਲ ਅੰਡਾ ਜਿਹੜਾ ਇਹ ਲੜਕਾ ਹੈ, ਪੁੱਤਰ ਸੇਵਾ ਰਾਮ, ਇਹਦੇ ਪਿੱਛੇ ਆਪਾਂ ਕਾਫੀ ਦੇਰ ਤੋਂ ਲੱਗੇ ਸੀ। ਪਹਿਲੇ ਵੀ ਸਾਡੇ ਕੋਲ ਇੱਕ ਦੋ ਵਾਰ ਇਹ ਮਿਸ ਹੋ ਗਿਆ ਤੇ ਇਸ ਵਾਰ ਜਿਹੜੀ CIA ਦੀ ਟੀਮ ਤੇ ਨਾਲ SHO Nangalbhur ਖੁਦ ਦਵਿੰਦਰ ਕਾਸ਼ਨੀ ਜੀ ਇਸ ਚੀਜ਼ ਦੇ ਉੱਪਰ ਲੱਗੇ ਹੋਏ ਸੀ ਕਾਫੀ ਦੇਰ ਤੋਂ। ਤੇ 17 ਤਰੀਕ ਨੂੰ ਫਿਰ ਇਹ ਸਾਡੇ ਜਿਹੜਾ ਮੀਰਥਲ ਨਾਕੇ ਤੇ ਸਾਡੇ ਕਾਬੂ ਆਇਆ। ਉਹਦੇ ਬਾਅਦ ਇਹਦੇ ਨਾਲ ਦੋ ਹੋਰ ਦੋਸ਼ੀ ਜਿਹੜੇ ਆਪਾਂ ਉੱਥੇ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦਾ ਨਾਮ ਹੈ ਜੀ ਅਸਮੀਤ ਸਿੰਘ ਉਰਫ ਬਿੱਲੀ ਜੱਟ। ਤੇ ਬਿੱਲੀ ਜੱਟ ਵੀ ਇਹਨਾਂ ਦੇ ਗੈਂਗ ਦਾ ਮੈਂਬਰ ਹੈ, ਇਹ ਵੀ ਬਦਮਾਸ਼ ਟਾਈਪ ਲੜਕਾ ਹੈ ਤੇ ਇਹਦੀ ਵੀ ਸਾਨੂੰ ਕਾਫੀ ਦੇਰ ਤੋਂ ਤਲਾਸ਼ ਸੀ। ਇਸ ਤੋਂ ਇਲਾਵਾ ਤੀਸਰਾ ਇੱਕ ਹੈ ਵਿਕਰਾਂਤ ਸਿੰਘ ਪੁੱਤਰ ਬਚਨ ਲਾਲ, ਵਾਸੀ ਮੁਹੱਲਾ ਕੱਚੇ ਕੁਆਟਰ। ਇਹ ਇਹਦਾ ਰਿਸ਼ਤੇਦਾਰ ਹੈ ਜੀ ਆਪਣਾ ਰਾਹੁਲ ਅੰਡੇ ਦਾ, ਤੇ ਇਹਨੂੰ ਵੀ ਆਪਾਂ ਉੱਥੋਂ ਗ੍ਰਿਫਤਾਰ ਕੀਤਾ ਸੀ। ਤੇ ਇਹਨਾਂ ਤਿੰਨਾਂ ਕੋਲੋਂ ਆਪਾਂ 51.17 ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਬਲੈਰੋ ਕਾਰ ਨੰਬਰੀ PB07BD 8614 ਤੇ 3530 ਰੁਪਏ ਜਿਹੜੀ ਹੈ ਡਰੱਗ ਮਨੀ ਵੀ ਆਪਾਂ ਇਹਨਾਂ ਤੋਂ ਮੌਕੇ ਤੋਂ ਰਿਕਵਰ ਕੀਤੀ ਸੀ। ਤੇ ਉਹਦੇ ਬਾਅਦ ਇਹ ਜਿਹੜੇ ਮਤਲਬ FIR ਜਿਹੜੀ ਆਪਾਂ ਰਜਿਸਟਰ ਕੀਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਕਿਹਾ ਸੀ ਕਿ ਵੀ ਇਹ ਥੋੜ੍ਹਾ ਬਦਮਾਸ਼ ਟਾਈਪ ਦਾ ਲੜਕਾ ਸੀ ਰਾਹੁਲ ਅੰਡਾ। ਉਹਦੇ ਬਾਅਦ SHO Nangalbhur Davinder Kashni ਜੀ ਦੀ ਟੀਮ ਨੇ ਇਹਦੇ ਬਾਅਦ ਜਿਹੜੀ ਇਹਨਾਂ ਤੋਂ ਜਿਹੜੀ ਗਹਿਨ ਪੁੱਛਗਿੱਛ ਕੀਤੀ, ਉਹਦੇ ਬਾਅਦ ਫਰਦਰ ਇਹਦੀ ਜਿਹੜੀ ਆਪਾਂ ਪੁੱਛਗਿੱਛ ਤੇ ਆਪਾਂ ਇਹਦੇ ਕੋਲੋਂ ਰਿਕਵਰੀ ਕੀਤੀ ਹੈ ਜੀ ਇੱਕ ਪਿਸਟਲ ਦੀ, ਤੇ ਨਾਲ ਇੱਕ ਜਿੰਦਾ ਰੌਂਦ ਤੇ ਨਾਲ 65,000 ਰੁਪਇਆ ਜਿਹੜਾ ਰਿਕਵਰ ਕੀਤਾ ਹੈ, ਇਹਦੀ ਫਰਦਰ ਪੁੱਛਗਿੱਛ ਤੇ ਜੋ ਇਹਨੇ ਨਿਸ਼ਾਨਦੇਹੀ ਦਿੱਤੀ ਉਹਦੇ ਤੇ। ਤੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਜਿਹੜੇ ਲੜਕੇ ਜਿਹੜੇ ਸਾਡੀ ਹਿੱਟ ਲਿਸਟ 'ਚ ਅੱਗੇ ਹੈ, ਜਿਹੜਾ ਹੈ ਕਿ ਇਹ ਪੈਡਲਿੰਗ ਦਾ ਕੰਮ ਵੀ ਕਰ ਰਿਹਾ, ਬਦਮਾਸ਼ ਵੀ ਹੈ, ਮਲਟੀਪਲ FIRs ਹੈ ਤੇ ਰਾਹੁਲ ਲੰਡੇ ਤੇ। ਸਾਡਾ ਜਿਹੜਾ ਸ਼ੱਕ ਸੀ ਪਹਿਲੇ ਕਿ ਇਹਦੇ ਕੋਲ ਵੈਪਨ, ਉਹ ਵੀ ਜਿਹੜੀ ਚੀਜ਼ ਹੈ ਉਹ ਸਹੀ ਨਿਕਲੀ। ਤੇ ਆਪਾਂ ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ SHO ਨੇ ਇਸ ਟੀਮ ਨੂੰ ਲੀਡ ਕਰਕੇ ਤੇ ਵੈਪਨ ਰਿਕਵਰ ਕੀਤਾ, ਨਾਲ CIA ਦੀ ਟੀਮ ਵੀ ਸੀ। ਤੇ ਇਸ ਤਰੀਕੇ ਨਾਲ ਆਪਾਂ ਇਹ 'ਚ ਇੱਕ ਵੈਪਨ ਤੇ ਜਿੰਦਾ ਰੌਂਦ ਤੇ ਨਾਲ 65,000 ਰੁਪਇਆ ਫਰਦਰ ਇਹ 'ਚ ਰਿਕਵਰੀ ਕੀਤੀ ਹੈ। ਜਿਹੜਾ ਬੰਦਾ ਇਸ ਤਰ੍ਹਾਂ ਦੇ ਗਲਤ ਕੰਮਾਂ 'ਚ ਲੱਗੂਗਾ, ਨਜਾਇਜ਼ ਵੈਪਨ ਰੱਖੂਗਾ ਖਾਸ ਕਰ, ਉਹਨੂੰ ਆਪਾਂ ਬਿਲਕੁਲ ਨਹੀਂ ਬਖਸ਼ਾਂਗੇ। ਅਗਰ ਉਹਦੇ ਮਨ 'ਚ ਕੋਈ ਚਾਅ ਹੈ ਕਿ ਵੀ ਆਪਾਂ ਇਹ ਨਜਾਇਜ਼ ਵੈਪਨ ਰੱਖ ਕੇ ਇੱਥੇ ਬਦਮਾਸ਼ੀ ਕਰ ਲਾਂਗੇ Pathankot 'ਚ, ਤੇ ਉਹ ਪੋਸੀਬਲ ਨਹੀਂ ਹੋਣਾ। ਸਾਡੇ ਕੋਲ ਦੇਖੋ ਪੂਰੀ ਇਨਫੋਰਮੇਸ਼ਨ ਹੈ ਤੇ ਇਹ ਚੀਜ਼ ਜਿਹੜੀ ਹੈ ਲੁਕ ਤੇ ਸਕਦੀ ਨਹੀਂ, ਕਿਉਂਕਿ ਆਪਾਂ ਹੁਣ ਇਹ ਮੁੰਡਾ ਫੜਿਆ, ਇਹਨੇ ਅੱਗੇ ਦੱਸਿਆ ਨਾਮ, ਤੇ ਉਹ ਮੁੰਡੇ ਜਾਂ ਤੇ Pathankot ਛੱਡ ਦੇਣਗੇ ਜਾਂ ਫਿਰ ਆਪਾਂ ਉਹਨੂੰ ਅਰੈਸਟ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।